ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਭੈਣ ਮੈਨੂੰ ਲੱਗਦਾ ਗਾਈ ਨੂੰ ਨਾ ਉਹਦੇ ਨਾਲ ਡੱਬ ਨਾਲ ਨਵਾਉਣ ਲੱਗੀ ਪਈ ਆ, ਹਨਾ ਭੈਣੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਡੇ ਕਾਰੋਬਾਰਾਂ ਦੇ ਵਿੱਚ ਸਾਰਿਆਂ ਦੇ ਬਰਕਤਾਂ ਪਾਵੇ। ਗਰਮੀ ਬਹੁਤ ਜ਼ਿਆਦਾ ਹੋ ਗਈ, ਇਹਨਾਂ ਨੂੰ ਘੱਟੋ ਘੱਟ ਦਿਨ ਚ ਦੀ ਮੈਂ 5-6 ਵਾਰ ਨਵਾ ਦਿੰਦੀ ਹਾਂ। ਰਾਤ 1 ਵੱਜ ਗਿਆ ਸੀ, ਗਰਮੀ ਬਹੁਤ ਜ਼ਿਆਦਾ ਸੀ। ਕਿਉਂਕਿ ਪਤਾ ਕੀ ਹੈ, ਹੁਣ ਜਿਵੇਂ ਜਿਵੇਂ ਆ ਜਿੰਨਾ ਚਿਰ ਮੀਂਹ ਨਹੀਂ ਨਾ ਪੈਂਦਾ, ਗੁੰਮਸ ਇੰਨੀ ਹੋਈ ਪਈ ਆ, ਜਿਵੇਂ ਕਿ ਆਪਾਂ ਕਹਿੰਦੇ ਬੱਦਲਾਂ ਦੀ ਗਰਮੈਸ਼ ਬਹੁਤ ਜ਼ਿਆਦਾ ਪੈ ਰਹੀ ਆ। ਰਾਤ ਤਾਂ ਕਹਿੰਦੇ ਵੀ ਮੀਂਹ ਪਿਆ ਗਾ ਥੋੜੇ ਥੋੜੇ ਥਾਵਾਂ ਤੇ, ਪਰ ਆਪਣੇ ਤਾਂ ਕਣੀ ਵੀ ਨਹੀਂ ਪਈ ਹੈਗੀ। ਮੈਂ ਦੱਸਦੀ ਸੀ, ਅੱਜ ਵੀ ਫੋਨ ਕੀਤਾ ਸੀਗਾ, ਕਹਿੰਦੇ ਮੀਂਹ ਤੁਹਾਡੇ ਪਿਆ? ਮੈਂ ਸਾਡੇ ਤਾਂ ਬਈ ਮੀਂਹ ਪਿਆ ਨਹੀਂ ਹੈਗਾ। ਪਰ ਹੁਣ ਤਾਂ ਮਾਨਸੂਨ ਆਉਣਗੀਆਂ, ਹੁਣ ਤਾਂ ਮੀਂਹ ਪਊਗਾ, ਬਰਸਾਤ ਖੁੱਲੂਗੀ। ਪਰ ਜਿਹੜੇ ਹੁਣ ਬਰਸਾਤ ਪਹਿਲਾਂ ਕਿਵੇਂ ਇੰਨੀ ਹੁੰਦੀ ਸੀਗੀ, ਹੁਣ ਕਿਉਂ ਨਹੀਂ ਹੋ ਰਹੀ? ਜਿਹੜੇ ਦਰਖਤ ਨੇ ਕੋਈ ਲਾ ਨਹੀਂ ਰਿਹਾ। ਜਿਹੜੇ ਹੁਣ ਰੋਡਾਂ ਤੇ ਵੱਡੇ ਦਰਖਤ ਸੀ ਉਹ ਸਾਰੇ ਪੱਟਤੇ, ਹੁਣ ਛੋਟੇ ਛੋਟੇ ਫੁੱਲ ਜੇ ਲਾਤੇ, ਉਹਨਾਂ ਦਾ ਕੀ ਸਹਾਰਾ ਗਾ? ਉਹ ਕਿਹੜਾ ਕੋਈ ਛਾਂ ਵਾਲੇ ਦਰਖਤ ਨੇਗੇ, ਠੀਕ ਹੈ, ਜਾਂ ਉਹਨਾਂ ਨਾਲ ਮਾਨਸੂਨ ਆ ਜੂਗੀ। ਹੁਣ ਜਿਵੇਂ ਪਹਾੜਾਂ ਦੇ ਵਿੱਚ ਆਪਾਂ ਉਧਰ ਜਾਂਦੇ ਹੈਗੇ ਹਨਾ, ਕੁੱਲੂ ਮਨਾਲੀ ਕੰਨੀ, ਤੇ ਉਧਰ ਬਰਸਾਤ ਹਰ ਟਾਈਮ ਪੈਂਦੀ ਆ। ਉਹ ਕਾਹਤੋਂ ਪੈਂਦੀ ਆ? ਦੇਖ ਲਾ ਉਧਰ ਦਰਖਤ ਕਿੰਨੇ ਨੇਗੇ, ਬਹੁਤ ਜ਼ਿਆਦਾ ਦਰਖਤ ਨੇ। ਤੇ ਹੁਣ ਜਿਹੜੀ ਆਪਾਂ ਮੇਨ ਜਾਣਕਾਰੀ ਦੇਣੀ ਆ ਵੀ ਗਰਮੀ 'ਚ ਪਸ਼ੂਆਂ ਦੀ ਜਿਹੜੀ ਸਾਂਭ ਸੰਭਾਲ ਆ ਉਹ ਕਿਵੇਂ ਕਰਨੀ ਆ। ਬਾਕੀ ਦੂਜੀ ਗੱਲ ਵੀ ਜੇ ਆਪਾਂ ਕਿਵੇਂ ਇਹਨਾਂ ਤੋਂ ਮੁਨਾਫਾ ਲੈ ਸਕਦੇ ਆ, ਠੀਕ ਹੈ। ਇੱਕ ਤਾਂ ਇਹ ਚੀਜ਼ ਦੇਖੋ ਵੀ ਕਿਸੇ ਦੀ ਪਰਵਾਹ ਨਾ ਕਰੋ, ਜਿਹੜੇ ਨੈਗੇਟਿਵ। ਪਹਿਲਾਂ ਮੈਨੂੰ ਵੀ ਐਂ ਜੇ ਹੁੰਦਾ ਸੀ ਵੀ ਕੋਈ ਕਮੈਂਟ ਕਰਦਾ, ਬਾਈ ਕਰਦਾ ਕੋਈ ਕਰੀ ਜਾਵੇ, ਆਪਣੀ ਮਿਹਨਤ ਆ, ਠੀਕ ਹੈ। ਮੈਨੂੰ ਪਤਾ ਵੀ ਮੈਂ ਪਸ਼ੂਆਂ ਦੇ ਵਿੱਚ ਸਾਰਾ ਦਿਨ ਇਹਨਾਂ 'ਚ ਕਿਵੇਂ ਮਰਦੀ ਆ, ਠੀਕ ਹੈ, ਕਿਵੇਂ ਮਿਹਨਤ ਨਾਲ ਆਪਾਂ ਦੁੱਧ ਕੱਢਦੇ ਆ ਤੇ ਇਹਨਾਂ ਦੀ ਕਿਵੇਂ ਆਪਾਂ ਸਾਂਭ ਸੰਭਾਲ ਕਰਦੇ ਆ, ਠੀਕ ਹੈ। ਦਸਾਂ ਨੌਹਾਂ ਦੀ ਕਿਰਤ ਆ ਆਪਣੀ, ਕੋਈ ਆਪਾਂ ਚੋਰੀ ਨਹੀਂ ਕਰਦੇ ਹਨਾ, ਕੋਈ ਠੱਗੀ ਨਹੀਂ ਮਾਰਦੇ ਹੈਗੇ। ਜਿਹਨੇ ਬੋਲਣਾ ਬਾਈ ਬੋਲੀ ਜਾਓ, ਸਾਨੂੰ ਕੋਈ ਮੰਨ ਲਓ ਇਹ ਚੀਜ਼ਾਂ ਦੀ ਹੁਣ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਕਿਉਂ ਆਪਦੀ ਮਿਹਨਤ ਕਰਦੇ ਆ ਆਪਾਂ। ਬੋਲਣ ਵਾਲੇ ਦਾ ਕੀ ਜਾਂਦਾ ਬਾਈ, ਸਾਨੂੰ ਕੋਈ ਚੀਜ਼ ਕੋਈ ਫ੍ਰੀ ਨਹੀਂ ਦਿੰਦਾ ਹੈਗਾ, ਠੀਕ ਆ। ਜਾਂ ਕੋਈ ਤੁਸੀਂ ਸਾਨੂੰ ਸਿੱਟ ਕੇ ਨਹੀਂ ਜਾਂਦੇ ਹੈਗੇ ਵੀ ਜਿਹੜਾ ਆਪਾਂ ਚੀਜ਼ ਫ੍ਰੀ ਦੇ ਦਈਏ। ਸਾਨੂੰ ਤਾਂ ਜਦੋਂ ਆਪਾਂ ਕੋਈ ਫੀਡ ਲੈਣ ਜਾਂਦੇ ਆ ਜਾਂ ਇਹਨਾਂ ਵਾਸਤੇ ਸ਼ੱਕਰ ਲੈਣ ਜਾਂਦੇ ਆ ਜਾਂ ਕੋਈ ਮੰਨ ਲਓ ਕੋਈ ਵੀ ਚੀਜ਼ ਇਹਨਾਂ ਨੂੰ ਪਾ ਰਹੇ ਆ, ਸਾਨੂੰ ਕਿਹੜਾ ਕੋਈ ਫ੍ਰੀ ਦੇ ਰਿਹਾ ਹੈਗਾ ਵੀ ਅਸੀਂ ਫ੍ਰੀ ਦੇਈਏ। ਵਿੱਚ ਇੱਕ ਵੀਰ ਨੇ ਨਾ ਕਿਸੇ ਨੇ ਕਮੈਂਟ ਕੀਤਾ ਸੀ ਅਚਾਰ ਵਾਲਿਆਂ ਵੀ ਰੇਟ ਜ਼ਿਆਦੇ ਜੇ ਉਹ ਹਨਾ। ਮੈਨੂੰ ਐ ਕਿਹਾ ਸੀ ਵੀ ਮਹਾ ਮਿਹਨਤ ਮੇਰੀ ਹੋਊਗੀ, ਸਾਰਾ ਸਮਾਨ ਸਿੱਟ ਜਾ ਮੇਰੇ ਕੋਲੇ, ਚਾਹੇ 100 ਕੁਇੰਟਲ ਅੰਬ ਸਿੱਟ ਜਾ, ਮੈਂ ਪਾਉਂਗੀ, ਦਿਨ ਰਾਤ ਮਿਹਨਤ ਕਰੂੰਗੀ, ਠੀਕ ਆ, ਫ੍ਰੀ ਚ ਦਵਾਂਗੇ ਆਪਾਂ। ਫਿਰ ਉਦੋਂ ਕਿਉਂ ਅਗਲਾ ਚੁੱਪ ਕਰ ਜਾਂਦਾ? ਠੀਕ ਹੈ, ਆਪਦੇ ਘਰੋਂ ਚੀਜ਼ ਦੇਣੀ ਪੈਂਦੀ ਨਾ ਜਦੋਂ, ਉਦੋਂ ਪਤਾ ਲੱਗਦਾ ਵੀਰੇ, ਇਹ ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈ। ਤੇ ਜੇ ਆਪਾਂ ਇਹ ਕਿੱਲਿਆਂ ਤੇ ਕਹਿੰਦੇ ਵੀ ਖੜੀਆਂ ਸੋਹਣੀਆਂ ਲੱਗਦੀਆਂ ਨੇ, ਜਦੋਂ ਘਾਟੇ ਵਾਧੇ ਉਹ ਨਫੇ ਨੁਕਸਾਨ ਆਪਾਂ ਜਰਦੇ ਆ ਨਾ, ਉਹ ਇਨਸਾਨ ਹੀ ਸਮਝ ਸਕਦਾ ਜੋ ਇਹਨਾਂ ਦੇ ਵਿੱਚ ਰਹਿੰਦਾ, ਜੋ ਇਹਨਾਂ ਨੂੰ ਪਿਆਰ ਕਰਦਾ, ਠੀਕ ਹੈ। ਇਹ ਵੀ ਇੱਕ ਪਰਿਵਾਰਕ ਮੈਂਬਰ ਹੀ ਨੇ। ਹੁਣ ਆਪਾਂ ਜਿੰਨੇ ਜਿਹੜੇ ਵੀਰਾਂ ਨੇ ਸਾਨੂੰ ਸਲਾਹ ਦਿੱਤੀ ਸੀ, ਹੁਣ ਵੀ ਸਲਾਹ ਦਿੰਦੇ ਨੇ, ਠੀਕ ਆ, ਆਪਾਂ ਕੋਈ ਵੀਡੀਓ ਬਣਾਉਣ ਦਾ ਇਹ ਮਕਸਦ ਨਹੀਂ ਹੁੰਦਾ ਵੀ ਆਪਾਂ ਕੋਈ ਝੂਠ ਬੋਲੀ ਜਾਂਦੇ, ਗੱਪ ਬੋਲੀ ਜਾਂਦੇ, ਠੀਕ ਆ, ਵੀ ਗੱਪ ਮਾਰਦੇ ਆ, ਵੀ ਇਹ ਚੀਜ਼ਾਂ ਨਹੀਂ ਹੁੰਦੀਆਂ ਵੀਰੇ। ਵੀ ਜਿੰਨਾ ਵੀ ਆਪਾਂ, ਮੈਂ ਕਾਰੋਬਾਰ ਕਰਦੀ ਆ, ਮੈਨੂੰ ਦੇਖ ਕੇ ਮੇਰੀਆਂ ਇੰਨੀਆਂ ਭੈਣਾਂ ਨੇ ਕੰਮ ਸਟਾਰਟ ਕਰਤਾ। ਅੱਜ ਇੱਕ ਭੈਣ ਦਾ ਤਲਵੰਡੀ ਕੋਲੋਂ ਫੋਨ ਆਇਆ ਸੀਗਾ ਤੇ ਸ਼ਾਮ ਜੀ ਨੂੰ, ਤੇ ਉਹ ਕਹਿੰਦੀ ਵੀ ਭੈਣੇ ਮੈਂ ਮੰਨ ਲਓ ਮੱਝਾਂ ਮੁੱਝਾਂ ਦਾ ਕਦੇ ਕੰਮ ਕੀਤਾ ਨਹੀਂ ਸੀ, ਕਹਿੰਦੀ ਮੈਨੂੰ ਇੰਨਾ ਸ਼ੌਂਕ ਹੋ ਗਿਆ ਵੀ ਹੁਣ ਮੈਂ ਕਿਹਾ ਵੀ ਮੈਨੂੰ ਵੀ ਦੋ ਮੱਝਾਂ ਤੇ ਦੋ ਗਾਈਆਂ ਲੈ ਕੇ ਦਿਓ। ਫਿਰ ਇਦੂੰ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ ਜਦੋਂ ਆਪਣੇ ਕਾਰੋਬਾਰ ਨੂੰ ਦੇਖ ਕੇ, ਜੇ ਹੁਣ ਚਲੋ ਸਾਰਿਆਂ ਨੂੰ ਪਤਾ ਹੁਣ ਵੀ ਮਾਹੌਲ ਕੀ ਬਣਿਆ ਹੋਇਆ, ਆਪਾਂ ਕਹਿ ਦਿੰਦੇ ਹਾਂ ਮਾੜਾ ਹੋ ਗਿਆ, ਜੇ ਹੋ ਗਿਆ, ਬਈ ਮਾੜੀਆਂ ਹਰਕਤਾਂ ਤੁਸੀਂ ਕਰੋ ਹੀ ਨਾ, ਕਿਉਂਕਿ ਨਾ ਕੋਈ ਆਪਣੇ ਕੰਨੀ ਉਂਗਲੀ ਉਠਾਵੇ। ਜਦੋਂ ਫਿਰ ਤੁਹਾਨੂੰ ਅਗਲਾ ਬੋਲਦਾ, ਤੁਸੀਂ ਜਿਹੜਾ ਬੰਦਾ ਮਿਹਨਤ ਕਰਦਾ, ਕੋਈ ਵੀ ਕੁੜੀ ਮਿਹਨਤ ਕਰਕੇ ਅੱਗੇ ਆ ਰਹੀ ਆ, ਉਹਨੂੰ ਤੁਸੀਂ ਇਹ ਬੋਲਦੇ ਹੋ ਇਹ ਚੀਜ਼ਾਂ ਐ ਕਰ ਦੋ, ਫਲਾਨਾ ਲੁੱਟ ਹੋ ਰਹੀ ਹੈ, ਇਹ ਉਹ ਹੋ ਰਹੀ ਹੈ। ਬਾਈ ਲੁੱਟ ਦਾ ਅੱਜ ਕੱਲ ਇਹ ਟਾਈਮ ਕਿਹੜਾ ਚੱਲ ਰਿਹਾ, ਕਲਯੁੱਗ ਹੈ, ਲੁੱਟਿਆ ਲੱਟਿਆ ਇੱਥੇ ਕੋਈ ਨਹੀਂ ਜਾਂਦਾ ਹੈਗਾ, ਠੀਕ ਆ। ਸਭ ਨੂੰ ਗਿਆਨ ਹੈ ਇਹ ਚੀਜ਼ਾਂ ਦਾ, ਵੀ ਮਾੜਾ ਜਿਹਾ ਨਾ ਵੀ ਇਹ ਚੀਜ਼ ਤੇ ਧਿਆਨ ਦਿਓ ਵੀ ਮਿਹਨਤ ਕਿੰਨੀ ਹੋ ਰਹੀ ਹੈ। ਜਿਹੜੇ ਫਿਰ ਬਾਜ਼ਾਰਾਂ ਦੇ ਵਿੱਚ ਐਡੇ ਐਡੇ ਮਾਲ ਖੁੱਲ ਗਏ, ਠੀਕ ਆ, ਉੱਥੇ ਮੰਨ ਕੇ ਚੱਲੋ ਉਹਨਾਂ ਤੇ ਉਹ ਕੀ ਕਹਿੰਦੇ ਨੇ ਸਟਿੱਕਰ ਜਾਂ ਟੈਗ ਜੋ ਵੀ ਲੱਗਿਆ ਹੋਇਆ ਉਹ ਉੱਥੇ ਰੇਟ ਲਿਖ ਕੇ ਲਾਇਆ ਹੋਵੇ 229, 429 ਚੱਪਲ ਹੈ ਜਾਂ ਪਰਸ ਹੈ, 1500, 2000, ਉਹ ਆਪਾਂ ਚੁੱਪ ਕਰਕੇ ਆਪਾਂ ਨੂੰ ਕੈਰੀ ਬੈਗ 'ਚ ਪਾ ਦਿੰਦੇ ਨੇ, ਆਪਾਂ ਲੈ ਕੇ ਘਰੇ ਆ ਜਾਂਦੇ ਆ। ਪੀਜ਼ੇ ਬਰਗਰਾਂ ਦੇ ਰੇਟ ਇੰਨੇ ਹਾਈ ਨੇ, ਤੇ ਫਿਰ ਉੱਥੇ ਆਪਾਂ ਕਿਉਂ ਨਹੀਂ ਬੋਲਦੇ, ਉਹ ਚੀਜ਼ਾਂ ਤੇ ਆਪਾਂ ਆਵਾਜ਼ ਕਿਉਂ ਨਹੀਂ ਉਠਾਉਂਦੇ, ਹਨਾ? ਇਹ ਸਾਡੀ ਆਪਦੀ ਦਸਾਂ ਨਹੁੰਆਂ ਦੀ ਕਿਰਤ ਹੈ, ਅਸੀਂ ਆਪਦੀ ਮਿਹਨਤ ਕਰਕੇ ਬਈ ਜਿਹਨੂੰ ਕੋਈ ਬਚਦਾ ਹੋਊਗਾ ਸਾਡੇ ਕਨੀ ਉਹ ਚੀਜ਼ ਫ੍ਰੀ ਫੜਾ ਦਿਓ, ਸਾਨੂੰ ਕੋਈ ਮਤਲਬ ਨਹੀਂ ਹੈਗਾ, ਹਨਾ। ਵੀ ਮੰਨ ਕੇ ਚੱਲੋ ਵੀ ਸਾਡੀ ਵੀਡੀਓ 'ਚ ਕੋਈ ਇਹੋ ਜਿਹਾ ਕਮੈਂਟ ਨਾ ਕਰਿਆ ਕਰੋ ਵੀ ਇਹ ਚੀਜ਼ ਕਰ ਦਿਓ ਤੁਸੀਂ ਫ੍ਰੀ ਜਾਂ ਤੁਹਾਡਾ ਰੇਟ ਜੇ ਉਹ, ਬਈ ਸਾਡਾ ਰੇਟ ਜਿੱਥੇ ਸਾਨੂੰ ਨਫਾ ਲੱਗੂ ਅਸੀਂ ਓਨੇ 'ਚ ਦਵਾਂਗੇ। ਅਸੀਂ ਕਿਸੇ ਦੇ ਘਰੇ ਚੀਜ਼ ਸਿੱਟ ਕੇ ਨਹੀਂ ਆਉਂਦੇ, ਅਸੀਂ ਆਪਦੇ ਰੇਟ ਨਾਲ ਜਿੰਨਾ ਸਾਨੂੰ ਸਹੀ ਲੱਗੂਗਾ। ਕਿਉਂ ਅਸੀਂ ਕਿਉਂ ਨਹੀਂ ਰੇਟ ਲੈ ਸਕਦੇ ਬਈ? ਅਸੀਂ ਮਿਹਨਤ ਕਰਦੇ ਹਾਂ, ਅਸੀਂ ਵੀ ਤਾਂ ਸਾਰਾ ਕੱਢਦੇ ਹਾਂ ਨਾ ਖਰਚਾ ਪਾਣੀ ਕੱਢ ਕੇ ਵੀ ਸਾਨੂੰ ਕਿੰਨਾ ਨਫਾ ਹੋਊਗਾ ਇਹ 'ਚੋਂ, ਕਿੰਨਾ ਸਾਡਾ ਨੁਕਸਾਨ ਹੋਊਗਾ, ਠੀਕ ਹੈ। ਉਹ ਚੀਜ਼ਾਂ ਫਿਰ ਇਹ ਸਾਂਭਣੀਆਂ ਕਿਹੜਾ ਸੌਖੀਆਂ ਨੇ। ਆਪਾਂ ਏਸੀਆਂ 'ਚ ਬੈਠੇ ਕਮੈਂਟ ਕਰ ਦਿੰਨੇ ਆ, ਜੀ ਤਾਂ ਸਾਰਿਆਂ ਦਾ ਹੀ ਕਰਦਾ ਏਸੀਆਂ 'ਚ ਬੈਠਣ ਨੂੰ। ਰਾਤ ਮੈਨੂੰ 1 ਵੱਜ ਗਿਆ ਸੀਗਾ। ਉਹ ਦਿੱਕਤ ਕੀ ਆ ਗਈ ਸੀਗੀ, ਜਿਹੜੀ ਉਹ ਮੱਝ ਖੜੀ ਆ ਉਹਨੂੰ ਹੁਣ 10ਵਾਂ ਮਹੀਨਾ ਲੱਗਿਆ ਹੋਇਆ, ਉਹ ਕਿਤੇ ਖਾ ਜ਼ਿਆਦੇ ਲਿਆ ਥੋੜੀ, ਚਲੋ ਹੋ ਜਾਂਦੀ ਹੈ ਕਈ ਵਾਰੀ ਵਾਧ ਘਾਟ, ਹਨਾ, ਤੇ ਨਾ ਵੀ ਜਿਹੜਾ ਭਾਰ ਦਿਖਾਈ ਦੇਤਾ ਸੀ, ਜਾਨ ਤੇ ਬਣ ਗਈ ਮੇਰੇ। 1 ਵਜੇ ਤੱਕ ਮੈਂ ਰਾਖੀ ਰੱਖੀ। ਤੇ ਫਿਰ ਉਹ ਮੈਨੂੰ ਵੀ ਪਤਾ ਲੱਗ ਗਿਆ ਵੀ ਇਹ ਖਾਣ ਪੀਣ ਨਾਲ ਹੁਣ ਸ਼ੱਕਰ ਜਿਵੇਂ ਪਾਉਣੇ, ਉਹਨੂੰ ਮੈਂ ਵੱਧ ਮਾਤਰਾ 'ਚ ਸ਼ੱਕਰ ਪਾਉਣੀ ਸ਼ੁਰੂ ਕਰਤੀ, ਕਿਉਂਕਿ ਗਰਮੀ ਹੱਦੋਂ ਵੱਧ ਪੈ ਰਹੀ ਹੈ। ਇੱਕ ਸੁਨੇਹੀ ਗੱਲ ਮੈਂ ਦੱਸਣਾ ਚਾਹੁੰਦੀ ਹਾਂ ਵੀ ਜਿਨ੍ਹਾਂ ਦੇ ਵੀ ਮੰਨ ਲਓ ਮੱਝਾਂ ਹੁਣ ਜਾਂ ਬੱਸੀਆਂ ਗਾਈਆਂ ਕੋਈ ਵੀ ਸੂਣ ਵਾਲੀਆਂ ਨੇ, ਗਰਮੀ ਬਹੁਤ ਜ਼ਿਆਦਾ ਆ, ਉਹਨਾਂ ਨੂੰ ਖਾਣ ਨੂੰ ਨਾ ਥੋੜਾ ਜਿਹਾ ਘੱਟ ਪਾਓ। ਕੁਝ ਵੀ ਪਾ ਰਹੇ ਹੋ, ਹਰਾ ਪਾ ਰਹੇ ਹੋ ਜਾਂ ਤੂੜੀ ਪਾ ਰਹੇ ਹੋ ਜਾਂ ਕੋਈ ਫੀਡ ਪਾ ਰਹੇ ਹੋ, ਕਿਉਂਕਿ ਉਹ ਸੇਵਾ ਆਪਾਂ ਵੱਧ 'ਚ ਵੀ ਕਰ ਦਾਂਗੇ। ਜਿਵੇਂ ਹੁਣ ਉਹਦੇ ਦਿਨ ਨੇੜੇ ਲੱਗੇ ਪਏ ਨੇ, ਵੀ ਉਹ ਦਿਨ ਹੁਣ ਮੰਨ ਕੇ ਚੱਲੋ ਉਹਦੇ 15 ਕੁ ਦਿਨ ਰਹਿ ਗਏ, 15 ਦਿਨ ਜੇ ਆਪਾਂ ਕੋਈ ਗੱਲ ਨਹੀਂ, ਖੁਰਾਕ ਉਹਨੂੰ ਘੱਟ ਮਾਤਰਾ 'ਚ ਪਾ ਦਿਓ, ਵਧੀਆ ਪਾ ਦਿਓ। ਠੀਕ ਹੈ ਵੀ ਜਿਵੇਂ ਥੋੜੀ ਮੋਟੀ ਮੈਂ ਹੁਣ ਇਹ ਗੱਲ ਤੇ ਜ਼ਿਆਦਾ ਧਿਆਨ ਦੇਤਾ ਵੀ ਇਹ ਚੀਜ਼ਾਂ ਤੇ ਆਪਾਂ ਨੂੰ ਧਿਆਨ ਦੇਣਾ ਪਊਗਾ ਗਰਮੀ ਦੇ ਵਿੱਚ। ਹੁਣ ਗਰਮੀ ਬਹੁਤ ਜ਼ਿਆਦਾ, ਆਪਾਂ ਕਹਿ ਦਿੰਦੇ ਹਾਂ ਸਾਡੀਆਂ ਮੱਝਾਂ ਬਈ ਦੁੱਧ ਟੁੱਟ ਗਈਆਂ, ਇਹ ਖਾ ਪੀ ਨਹੀਂ ਰਹੀਆਂ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦੀ ਹੁੰਨੀ ਆ ਵੀ ਇੱਕ ਤਾਂ ਥੋੜਾ ਥੋੜਾ ਨਮਕ, ਮਿੱਠਾ ਸੋਡਾ, ਠੀਕ ਹੈ, ਸ਼ੱਕਰ, ਵੀ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਓਨਾ ਕੁ ਇਹਨਾਂ ਨੂੰ ਜ਼ਰੂਰ ਪਾਓ, ਠੀਕ ਹੈ। ਰਾਤ ਨੂੰ ਭਿਉਂ ਕੇ ਰੱਖੋ। ਜਿਹੜੀ ਲੇਟੀ ਆ ਉਹਦੇ ਨਾਲ ਵੀ ਦੁੱਧ ਦਾ ਬਹੁਤ ਜ਼ਿਆਦਾ ਫਰਕ ਪੈਂਦਾ, ਕਿਉਂਕਿ ਉਹ ਠੰਡੀ ਹੁੰਦੀ ਆ। ਆਪਾਂ ਇਹ ਨਹੀਂ ਕਹਿੰਦੇ ਕਿਲੋ 2 ਕਿਲੋ ਪਾਓ, ਵੀ ਉਹਦੇ ਨਾਲ ਤਾਂ ਫਿਰ ਉਹ ਦਪਟ ਜਿਹਾ ਹੋ ਜਾਂਦਾ, ਪਸ਼ੂ ਬਿਮਾਰ ਵੀ ਹੋ ਸਕਦਾ। ਅੱਧਾ ਕੁ ਕਿਲੋ ਮੰਨ ਕੇ ਚੱਲੋ ਲੇਟੀ ਭਿਉਂ ਦਿਓ, ਉਹ ਚ ਪਾਈਆ ਅੱਧਾ ਕਿਲੋ ਸ਼ੱਕਰ ਪਾ ਦਿਓ, ਕਿਉਂਕਿ ਹੁਣ ਆਹ ਮਹੀਨਾ ਡੇਢ ਮਹੀਨਾ ਰਹਿ ਗਿਆ, 2 ਮਹੀਨੇ ਗਰਮੀ ਦੇ, ਜਦੋਂ ਆਪਾਂ ਹੁਣ ਪਸ਼ੂ ਸਾਂਭ ਲਏ, ਸਰਦੀ 'ਚ ਕੋਈ ਦਿੱਕਤ ਜ਼ਿਆਦਾ ਨਹੀਂ ਆਉਂਦੀ ਹੈਗੀ, ਉਹ ਤਾਂ ਆਪਾਂ ਗੁੜ ਗੜ ਖੁੱਲਾ ਸਿੱਟ ਸਕਦੇ ਹਾਂ ਪਸ਼ੂਆਂ ਨੂੰ। ਤੇ ਹੁਣ ਜਿਹੜੀ ਇਹ ਚੀਜ਼ ਆ ਨਾ, ਇਹਦੇ ਨਾਲ ਗਰਮੀਆਂ 'ਚ ਪਸ਼ੂਆਂ ਦਾ ਆਪਣਾ ਦੁੱਧ ਵੀ ਟੁੱਟੂਗਾ। ਹੁਣ ਅਗਲੇ ਮਹੀਨੇ 'ਚ ਜਦੋਂ ਬਰਸਾਤ ਸ਼ੁਰੂ ਹੋ ਗਈ, ਮੱਸਰ ਵੀ ਹੋਊਗਾ, ਇਹ ਚੀਜ਼ਾਂ ਨਾਲ ਪਸ਼ੂ ਦੁੱਧ ਸੁਕਾਉਣਗੇ। ਜੇ ਆਪਾਂ ਮੁਨਾਫਾ ਇਹ ਕਾਰੋਬਾਰ ਦੇ ਵਿੱਚ ਆਪਾਂ ਫੇਰ ਹੀ ਲੈ ਸਕਦੇ ਹਾਂ ਜੇ ਇਹਨਾਂ ਦਾ ਆਪਾਂ ਧਿਆਨ ਰੱਖਾਂਗੇ। ਕੱਲ ਨਾ ਤੂੰ ਯਕੀਨ ਕਰੀਂ, ਇੱਕ ਘਰ ਮੈਂ ਐਸਾ ਦੇਖਿਆ ਤੇ ਬਈ ਉਹਨਾਂ ਨੂੰ ਜਾ ਕੇ ਪੁੱਛਿਆ, ਉਹਨਾਂ ਦੀਆਂ ਮੱਝਾਂ ਮੈਨੂੰ ਐ ਲੱਗਦਾ ਵੀ 5-7 ਦਿਨ ਹੋ ਗਏ ਹੋਣਗੇ ਨਵਾਈਆਂ ਨੂੰ। ਕਹਿੰਦੇ ਵੀ ਇੰਨਾ ਨਹੀਂ ਨਵਾਉਣਾ ਚਾਹੀਦਾ ਇਹਨਾਂ ਨੂੰ। ਵੀਰੇ ਉਹਨਾਂ 'ਚ ਵੀ ਜਾਨ ਹੈ, ਠੀਕ ਹੈ, ਇੰਨਾ ਵੀ ਨਾ ਇਹਨਾਂ ਨੂੰ ਕਰੇ, ਬੇਜ਼ਬਾਨ ਨੇ। ਜੇ ਆਹ ਕਿੱਲੇ ਤੇ ਖੜੀਆਂ ਨੇ ਤਾਂ ਫਿਰ ਗਰਮੀ ਤਾਂ ਇਹਨਾਂ ਨੂੰ ਵੀ ਲੱਗਦੀ ਹੋਊਗੀ। ਜੇ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਂਭ ਸੰਭਾਲ ਕਰਾਂਗੇ, ਫਿਰ ਓਨਾ ਹੀ ਆਪਾਂ ਨੂੰ ਇਹ ਵਾਧਾ ਕਰਨਗੀਆਂ, ਓਨਾ ਹੀ ਆਪਣੇ ਕਾਰੋਬਾਰ ਦੇ ਵਿੱਚ ਵਾਧਾ ਹੋਊਗਾ, ਓਨਾ ਹੀ ਆਪਾਂ ਨੂੰ ਇਹ ਚੀਜ਼ਾਂ ਤੋਂ ਮੁਨਾਫਾ ਹੋਊਗਾ। ਫਿਰ ਆਪਾਂ ਕਹਿੰਦੇ ਨੇ ਸਾਨੂੰ ਤਾਂ ਕੁਝ ਬਚਦਾ ਨਹੀਂ, ਬਚੂ ਕਿਵੇਂ ਜਦੋਂ ਆਪਾਂ ਇਹਨਾਂ ਦਾ ਖਿਆਲ ਤਾਂ ਰੱਖਣਾ ਨਹੀਂ ਹੈਗਾ। ਆਪਣੇ ਤੋਂ ਵੱਧ ਮੈਂ ਇਹਨਾਂ ਦਾ ਖਿਆਲ ਰੱਖਦੀ ਹਾਂ। ਦੇਖ ਲਓ ਕੱਪੜੇ ਸਾਰੇ ਭਿੱਜੇ ਪਏ ਨੇ, ਗਰਮੀ ਹੱਦੋਂ ਵੱਧ ਹੈਗੀ, ਤੇ ਵੀ ਇਹ ਵੀ ਸਾਡੀ ਦਸਾਂ ਨੌਹਾਂ ਦੀ ਕਿਰਤ ਕਮਾਈ ਹੈ। ਆਪਦੀ ਕਿਰਤ ਨੂੰ ਅਸੀਂ ਅੱਗੇ ਲੈ ਕੇ ਜਾਣਾ ਬਹੁਤ ਉੱਚੇ ਪੱਧਰ ਤੇ। ਜਿਹੜੀ ਮੇਰੀ ਸੋਚ ਹੈ ਵੀ ਇੱਕ ਦਿਨ ਮੈਂ, ਪਰਮਾਤਮਾ ਕਰੇ, ਵਾਹਿਗੁਰੂ ਨੇ ਬਾਂਹ ਸਾਡੀ ਫੜੀ ਵੀ ਹੋਈ ਹੈ, ਜਿਹੜਾ ਕੋਈ ਕਹਿੰਦਾ ਕੁਛ ਹੁਣ ਉਹ ਬੋਲੀ ਜਾਵੇ, ਵਾਹਿਗੁਰੂ ਨੇ ਇੰਨੀ ਕੁ ਬਾਂਹ ਫੜ ਲਈ ਕਿਉਂਕਿ ਅਸੀਂ ਸੱਚ ਦਾ ਰਾਹ ਫੜਿਆ ਗਾ ਤੇ ਆਪਦੀ ਦਸਾਂ ਨੌਹਾਂ ਦੀ ਕਿਰਤ, ਸੱਚ ਤੇ ਹੱਕ ਦੀ ਕਮਾਈ ਅਸੀਂ ਖਾਣੀ ਹੈ, ਠੀਕ ਹੈ। ਨਾ ਕੋਈ ਬੇਈਮਾਨੀ ਕਰਨੀ ਹੈ, ਘੱਟ ਚੀਜ਼ ਖਾ ਲਾਂਗੇ, ਘੱਟ ਦੇ ਦਾਂਗੇ, ਘੱਟ ਵੇਚ ਦਾਂਗੇ ਚੀਜ਼ ਨੂੰ, ਹਨਾ। ਪਰ ਇਹ ਨਹੀਂ ਹੈਗਾ, ਜਿੰਨੀ ਕੁ ਹੈ ਆਪਦੀ ਇਮਾਨਦਾਰੀ ਨਾਲ ਅਸੀਂ ਕੰਮ ਕਰਾਂਗੇ, ਇਮਾਨਦਾਰੀ ਨਾਲ ਹੀ ਅੱਗੇ ਆਵਾਂਗੇ। ਪਰਮਾਤਮਾ ਇੱਕ ਨਾ ਇੱਕ ਦਿਨ ਤਾਂ ਅੱਗੇ ਲੈ ਕੇ ਜਾਊਗਾ ਨਾ ਵਾਹਿਗੁਰੂ ਜੀ। ਅੱਜ ਬੇਈਮਾਨੀ ਕਰ ਲਾਂਗੇ, ਉਹ ਬਾਹਲਾ ਟਾਈਮ ਚੱਲਦੀ ਨਹੀਂ ਹੈਗੀ, ਥੋੜੇ ਟਾਈਮ ਬਾਅਦ ਉਹ ਸਾਰੀ ਚੀਜ਼ ਅੱਗੇ ਆ ਜਾਊਗੀ। ਹੁਣ ਜਿਵੇਂ ਉਦੋਂ ਵੀਰਾਂ ਨੇ ਕਮੈਂਟ ਕੀਤੇ, ਤੁਸੀਂ ਮੈਂ ਲੱਸੀ ਵਾਲੀ ਵੀਡੀਓ ਨਹੀਂ ਪਾਈ ਸੀਗੀ ਵੀ ਲੱਸੀ ਸੇਲ ਕਰਾਂਗੇ, ਲੱਸੀ ਨਾ ਵੇਚੋ, ਇਹ ਵੋ ਜੋ, ਹਨਾ, ਬਹੁਤ ਗੱਲਾਂ ਬੋਲੀਆਂ। ਜਦੋਂ ਬਈ ਆਪਾਂ ਦੁਕਾਨਾਂ ਦੇ ਉੱਤੇ ਲੱਸੀ ਲੈ ਕੇ ਆਉਣਾ, 300 ਗ੍ਰਾਮ 400 ਗ੍ਰਾਮ ਦਾ ਪੈਕਟ ਹੁੰਦਾ, ਉਹ ਵੀ ਮੰਨ ਕੇ ਚਲੋ 10-20 ਰੁਪਏ ਦਾ ਦਿੰਦੇ ਨੇ, ਫਿਰ ਉੱਥੇ ਨਹੀਂ ਆਪਾਂ ਬੋਲਦੇ ਹੈਗੇ ਵੀ ਬਈ ਫ੍ਰੀ ਦੇ ਦਿਓ ਤੁਸੀਂ, ਉੱਥੇ ਕਿਉਂ ਨਹੀਂ ਬੋਲਦੇ ਆਪਾਂ? ਤੁਸੀਂ ਇੱਕ ਜਿਹੜਾ ਬੰਦਾ ਮਿਹਨਤ ਕਰ ਰਿਹਾ ਉਹਨੂੰ ਕਿਉਂ ਬੋਲਦੇ ਹੋ? ਠੀਕ ਹੈ ਵੀ ਚੰਗੀਆਂ ਚੀਜ਼ਾਂ ਨੂੰ ਅੱਗੇ ਆ ਜਾਣ ਦਿਓ। ਜੇ ਪੰਜਾਬ ਨੂੰ ਬਚਾਉਣਾ ਤੇ ਆਪਦੇ ਕਿੱਤਿਆਂ ਨੂੰ ਬਚਾਉਣਾ, ਆਪਦੇ ਜਿਹੜਾ ਪੰਜਾਬ ਸਾਡਾ ਵਿਰਸਾ ਗਾ ਹਨਾ, ਉਹਨੂੰ ਬਚਾਉਣਾ ਤੇ ਆਪਣੇ ਬੱਚਿਆਂ ਨੂੰ ਆਪਾਂ ਬਚਾਉਣਾ, ਜੇ ਇਹ ਤਾਂ ਕਿੱਤਿਆਂ ਵੱਲ ਆਪਾਂ ਲੈ ਕੇ ਆਵਾਂਗੇ ਆਪਦੇ ਜਵਾਕਾਂ ਨੂੰ, ਫੇਰ ਹੀ ਆਪਾਂ ਮੰਨ ਲਓ ਆਪਦੀ ਜਿਹੜੀ ਜ਼ਿੰਦਗੀ ਆ ਖੁਸ਼ਹਾਲ ਜੀ ਸਕਦੇ ਆ ਹਨਾ। ਹੁਣ ਅਸੀਂ ਕਿਉਂ ਮਿਹਨਤ ਕਰ ਰਹੇ ਹਾਂ? ਚਲੋ ਮੰਨ ਲਓ ਆਪਦੇ ਬੱਚਿਆਂ ਲਈ ਅਸੀਂ ਕੁਝ ਕਰਕੇ ਤਾਂ ਜਾਈਏ। ਜਿਹੜਾ ਇਹ ਮੰਨ ਲਓ ਚੰਮ ਹੈ, ਇੱਕ ਦਿਨ ਇਹਨੇ ਮਿੱਟੀ ਹੋ ਜਾਣਾ। ਠੀਕ ਹੈ, ਮਿੱਟੀ ਉਹ ਫਿਰ ਇਹਨੂੰ ਸਾਂਭ ਕੇ ਕੀ ਕਰਨਾ ਹੈ? ਕੰਮ ਲੈ ਲਓ ਇਹ ਤੋਂ, ਕਮਾਈ ਕਰ ਲਓ, ਵਾਹਿਗੁਰੂ ਦਾ ਨਾਮ ਲੈ ਲਓ, ਠੀਕ ਆ। ਵੀ ਦਸਾਂ ਨੌਹਾਂ ਦੀ ਕਿਰਤ ਕਰਕੇ ਜਿਹੜੀ ਰੋਟੀ ਖਾਂਦੇ ਆ ਨਾ, ਉਹਦਾ ਸਕੂਨ ਹੀ ਵੱਖਰਾ ਹੈ। ਬਹੁਤ ਜ਼ਿਆਦਾ। ਹੁਣ ਸਾਡਾ ਘਿਓ, ਸਾਨੂੰ ਇੰਨਾ ਆਰਡਰ ਆ ਰਿਹਾ ਹੈ, ਆਪਾਂ ਮਾਣ ਨਹੀਂ ਕਰਦੇ ਹਨਾ, ਵੀ ਪਰਮਾਤਮਾ ਵੱਲੋਂ ਬਹੁਤ ਸੋਹਣੀ ਮਿਹਰ ਹੈਗੀ। ਹਰ ਇੱਕ ਚੀਜ਼, ਉਹ ਇੱਕ ਟਾਈਮ ਹੁੰਦਾ ਹੈ ਨਾ, ਉਹ ਵੀ ਟਾਈਮ ਸੀ ਜਿਹੜਾ ਮਾੜਾ ਸੀ, ਉਹ ਲੰਘ ਗਿਆ।
ਤੇ ਵਾਹਿਗੁਰੂ ਨੇ ਹੁਣ ਟਾਈਮ ਲਿਆਂਦਾ ਚੰਗਾ। ਆਪ ਮੈਨੂੰ ਹੁਣ ਕਿਸੇ ਦੀ ਕੋਈ ਪਰਵਾਹ ਨਹੀਂ ਬਈ, ਕਿਸੇ ਦੇ ਘਰੇ ਅਸੀਂ ਚੀਜ਼ ਸਿੱਟ ਕੇ ਨਹੀਂ ਆਉਂਦੇ। ਜਿਹਨੂੰ ਚੰਗਾ ਲੱਗੂਗਾ ਉਹੀ ਸਾਨੂੰ ਫੋਨ ਕਰਦਾ ਹੈ। ਰੇਟ ਵੀ ਦੱਸਿਆ ਹੋਇਆ, ਕੋਈ ਕੁਛ ਮਰਜ਼ੀ ਕਹੀ ਜਾਓ, ਸਾਨੂੰ ਜਿੰਨਾ ਕੁ ਬਚਦਾ ਬਈ ਉਸ ਹਿਸਾਬ ਨਾਲ ਅਸੀਂ ਰੇਟ ਰੱਖਿਆ ਗਾ। ਤੁਸੀਂ ਚਾਹੇ ਫ੍ਰੀ ਫੜਾ ਦਿਓ, ਮੈਨੂੰ ਕੋਈ ਦਿੱਕਤ ਨਹੀਂ ਹੈਗੀ ਨਾ, ਤੁਹਾਡੀ ਚੀਜ਼ ਆ, ਚਾਹੇ ਤੁਸੀਂ ਕਿੰਨੇ ਮਰਜ਼ੀ ਪੈਸੇ ਲੈ ਲਓ। ਮੈਂ ਕਿਸੇ ਦੀ ਵੀਡੀਓ 'ਚ ਕਦੇ ਕੋਈ ਗਲਤ ਕਮੈਂਟ ਨਹੀਂ ਕੀਤਾ, ਨਾ ਕਿਸੇ ਨੂੰ ਨਿੰਦ ਕੇ ਆਪਾਂ ਅੱਗੇ ਆਏ ਆ। ਬਈ ਲੋਕ ਸਾਰੇ ਗਿਆਨ ਆ, ਸਭ ਨੂੰ ਗਿਆਨ ਆ, ਠੀਕ ਆ। ਕੋਈ ਐਡਾ ਭੋਲਾ ਨਹੀਂ ਹੈਗਾ ਅੱਜ ਦੇ ਯੁੱਗ 'ਚ, ਕਲਯੁੱਗ ਹੈ ਵੀ ਕੋਈ ਇੰਨਾ ਅਣਜਾਣ ਨਹੀਂ ਹੈਗਾ। ਵਿੱਚ ਕਹਿਣਗੇ ਵੀ ਤੁਹਾਨੂੰ ਤਾਂ ਬਾਹਲਾ ਪਤਾ ਇਹ ਚੀਜ਼ਾਂ ਦਾ, ਅਸੀਂ ਤਾਂ ਕਹਿੰਦੇ ਬਈ ਸਾਨੂੰ ਜਮਾ ਪਤਾ ਨਹੀਂ ਹੈਗਾ। ਫਿਰ ਸਾਨੂੰ ਜਿੰਨਾ ਹੀ ਜਿਹੜੇ ਸਾਨੂੰ ਪਿਆਰ ਕਰਦੇ ਨੇ, ਅਸੀਂ ਤਾਂ ਉਹਨਾਂ ਨੂੰ ਦੱਸਦੇ ਆ। ਅਸੀਂ ਕਿਹੜਾ ਕਿਸੇ ਨੂੰ ਵੀ ਇਹ ਰਾਇਆਂ ਦਿੰਨੇ ਆ। ਪਰ ਭੈਣਾਂ ਹੁਣ ਵੀ ਪੁੱਛਦੀਆਂ ਨੇ, ਵੀਰੇ ਕਾਰੋਬਾਰ ਦੇ ਵਿੱਚ ਕੁਝ ਹੈਗਾ ਗਾ? ਅੱਜ ਜਿਵੇਂ ਭੈਣ ਨੇ ਫੋਨ ਕੀਤਾ ਸੀ, ਕਹਿੰਦੀ ਭੈਣੇ ਜੇ ਮੈਂ ਕੰਮ ਸ਼ੁਰੂ ਕਰ ਲਾਂ ਵੀ ਮੈਂ ਕਰ ਸਕਦੀ ਆ? ਭੈਣ ਤੁਸੀਂ ਕਿਉਂ ਨਹੀਂ ਕਰ ਸਕਦੇ? ਜਦੋਂ ਮੈਂ ਇਹ ਕੰਮ ਕਰ ਸਕਦੀ ਆ, ਤੁਸੀਂ ਕਿਉਂ ਨਹੀਂ ਕਰ ਸਕਦੇ ਹੈਗੇ, ਹਨਾ? ਜੇ ਹਰ ਇੱਕ ਘਰ ਚੋਂ ਔਰਤ ਅੱਗੇ ਆਊਗੀ ਆਪਣੇ ਕਿੱਤੇ ਨੂੰ ਇਹ ਚੀਜ਼ ਦੇ ਅੱਗੇ ਲੈ ਕੇ, ਆਪਾਂ ਮੈਨੂੰ ਇਹ ਚੀਜ਼ ਲੱਗਦੀ ਹੈਗੀ, ਆਪਾਂ ਜਿਹੜਾ ਨਕਲੀ ਦੁੱਧ ਆ, ਜੇ ਸਾਡੀਆਂ ਭੈਣਾਂ ਉਪਰਾਲਾ ਕਰ ਲੈਣਗੀਆਂ, ਅਸੀਂ ਖਤਮ ਕਰ ਦਾਂਗੇ ਪੰਜਾਬ ਦੇ ਵਿੱਚੋਂ। ਸਾਡੀ ਦੁੱਧ ਦੀ ਜਿਹੜੀ ਲਾਗਤ ਆ ਉਹ ਇੰਨੀ ਕੁ ਜ਼ਿਆਦਾ ਹੈ ਕਿ ਬਾਹਰੋਂ ਆਪਣੇ ਦੁੱਧ ਆ ਰਿਹਾ ਹੈ। ਜਿਹੜਾ ਆਪਾਂ ਕਹਿੰਦੇ ਨੇ ਵੀ ਬਣਾਉਟੀ ਦੁੱਧ ਮਿਲਾਵਟ ਵਾਲਾ ਇੰਨਾ ਤਿਆਰ ਹੋ ਰਿਹਾ ਵੀ ਆਪਾਂ ਪੂਰਾ ਨਹੀਂ ਕਰ ਰਹੇ। ਮੈਂਸ ਰੱਖ ਕੇ ਕੋਈ ਰਾਜੀ ਤਾਂ ਹੈ ਨਹੀਂਗਾ, ਠੀਕ ਹੈ। ਪਿਓਰ ਚੀਜ਼ ਹਰੇਕ ਭਾਲਦਾ, ਫਿਰ ਕਹਿ ਦੇਣਗੇ ਰੇਟ ਨਹੀਂ। ਬਈ ਜਿੱਥੇ ਚੀਜ਼ ਪਿਓਰ ਮਿਲੂਗੀ ਰੇਟ ਤਾਂ ਹੋਊਗਾ। ਠੀਕ ਹੈ। ਜੇ ਤੁਸੀਂ ਇਹ ਚੀਜ਼ ਕਹੋਗੇ, ਹੁਣ ਮੈਂ ਹੀ ਆ, ਜੇ ਮੈਂ ਕਹਿ ਦੂੰ ਵੀ ਭਾਈ ਅਗਲਾ ਕਹੂਗਾ ਵੀ ਦੁੱਧ ਕੀ ਰੇਟ ਆ, 60, 65, 70 ਰੁਪਏ ਰੇਟ ਆਪਾਂ ਦਵਾਂਗੇ, ਫਿਰ ਅਗਲਾ ਵੀ ਜਦੋਂ ਰੇਟ ਹੀ ਲੈ ਲਿਆ ਅਗਲੇ ਤੋਂ, ਫਿਰ ਚੀਜ਼ ਵੀ ਪਿਓਰ ਮਿਲੂਗੀ ਨਾ, ਦੁੱਧ ਵੀ। ਫਿਰ ਅਗਲਾ ਪਾਣੀ ਦੀ ਜਿਹੜੀ ਬਾਲਟੀ ਦੀ ਹੰਗਾਲ ਉਹ ਵੀ ਨਹੀਂ ਪਾਉਂਦਾ। ਹੁਣ ਡੇਅਰੀਆਂ ਤੇ ਹੁੰਦਾ ਉਹਨਾਂ ਦਾ, ਮੰਨ ਕੇ ਚਲੋ ਕਹਿਣਗੇ 50 ਵਾਲਾ ਲੈ ਜਾਓ, 60 ਵਾਲਾ ਲੈ ਜਾਓ, 70 ਵਾਲਾ, ਫਿਰ ਉਹਦੇ ਵਿੱਚ ਕੀ ਕੀ ਹੈ ਉਹਦੇ ਵਿੱਚ ਜਿਹੜਾ ਉਹ ਅੱਡ ਅੱਡ ਰੱਖੀ ਬੈਠੇ ਨੇ, ਹਨਾ? ਉਹ ਫਿਰ ਉਹੋ ਜਿਹੀ ਦੁੱਧ ਦੇਣਗੇ, ਕਹਿੰਦੇ ਠਿਆਨੀ ਦੇ ਦੁੱਧ 'ਚ ਤਾਂ ਫਿਰ ਡੱਡਾਂ ਹੀ ਆਉਂਦੀਆਂ ਨੇ। ਜੇ ਆਪਾਂ ਚੀਜ਼ ਕੁਆਲਿਟੀ ਭਾਲਦੇ ਆ, ਫਿਰ ਉਹ ਰੇਟ ਤਾਂ ਹੋਊਗਾ। ਜੇ ਇਹ ਚੀਜ਼ ਪਹਿਲੀ ਗੱਲ ਇਹ ਦੱਸਣਾ ਚਾਹੁੰਦੀ ਆ ਮੈਂ, ਹੁਣ ਪਤਾ ਸਾਰਿਆਂ ਨੂੰ, ਮੈਂ ਆਪਦੀ ਵਿਚਾਰ ਦੱਸਦੀ ਹੁੰਦੀ ਹਾਂ ਤੁਹਾਨੂੰ, ਜੇ ਚੰਗੇ ਲੱਗਦੇ ਨੇ ਤੁਸੀਂ ਤਾਂ ਹੀ ਕਮੈਂਟ ਕਰਦੇ ਹੋ, ਮੈਨੂੰ ਇੰਨਾ ਪਿਆਰ ਕਰਦੇ ਹੋ। ਅੱਜ ਆਹ ਮਸਤੂਆਣਾ ਸਾਹਿਬ ਕੋਲੇ ਪਿੰਡ ਆ, ਉੱਥੋਂ ਇੱਕ ਮਾਂ ਦਾ ਫੋਨ ਆਇਆ, ਕਹਿੰਦੀ ਪੁੱਤ ਵੀ ਮੇਰਾ ਬੇਟਾ ਸੀਗਾ 23 ਸਾਲ ਦਾ, ਉਹਦੀ ਡੈਥ ਹੋ ਗਈ, ਠੀਕ ਆ। ਕਹਿੰਦੀ ਮੇਰਾ ਹੁਣ ਮਨ ਨਹੀਂ ਲੱਗਦਾ। ਉਦੋਂ ਵੀ ਲੋਕਾਂ ਨੇ ਗੱਲਾਂ ਕੀਤੀਆਂ, ਪਸ਼ੂ ਨੇ ਰੱਖੇ ਹੋਏ। ਕਹਿੰਦੀ ਮੇਰੀ ਕੁੜੀ ਦਾ ਵਿਆਹ ਸੀਗਾ, 10-15 ਦਿਨ ਰਹਿੰਦੇ ਸੀ ਵੀ ਮੇਰੇ ਬੇਟੇ ਦੀ ਐਕਸੀਡੈਂਟ ਨਾਲ ਗਲ ਵੱਢਿਆ ਗਿਆ ਸੀਗਾ। ਚਲੋ ਕਿਸੇ ਤਰ੍ਹਾਂ ਦਾ ਐਕਸੀਡੈਂਟ ਹੋ ਗਿਆ ਹੋਣਾ। ਮਾਂ ਇੰਨਾ ਰੋਈ, ਕਹਿੰਦੀ ਪੁੱਤ ਮੈਂ ਵੀ ਚਾਹੁੰਦੀ ਆ ਵੀ ਮੈਂ ਦੋ ਬੱਕਰੀਆਂ ਤੋਂ ਕੰਮ ਸਟਾਰਟ ਕਰ ਲਾਂ, ਵੀ ਨਾਲ ਤਾਂ ਸਾਡਾ ਮਨ ਲੱਗਿਆ ਰਹੂਗਾ, ਠੀਕ ਹੈ। ਵੀ ਜਦੋਂ ਇਹੋ ਜਿਹੀਆਂ ਵੀਡੀਓ ਦੇਖ ਕੇ ਮੇਰੀਆਂ ਮਾਵਾਂ ਭੈਣਾਂ ਮੈਨੂੰ ਫੋਨ ਕਰਦੀਆਂ ਨੇ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਬਹੁਤ ਜ਼ਿਆਦਾ, ਕਿਉਂਕਿ ਵੀ ਆਪਾਂ ਆਪਦੇ ਕਿੱਤੇ ਨੂੰ ਅੱਗੇ ਵਧਾਉਣਾ ਚਾਹੁੰਦੇ ਆ, ਕਿਉਂਕਿ ਨਾਲੇ ਤਾਂ ਉਹ ਕਹਿੰਦੇ ਹੁੰਦੇ ਨੇ ਜਿਵੇਂ ਜਿਹੜੀ ਟੈਨਸ਼ਨ ਆ ਉਹ ਦੂਰ ਹੋਊਗੀ, ਨਾਲੇ ਆਪਦੇ ਕਾਰੋਬਾਰ ਨੂੰ ਅੱਗੇ ਲੈ ਕੇ ਜਾਣਗੇ। ਤੇ ਉਹ ਅੰਕਲ ਕਹਿੰਦੀ ਵੀ ਤੇਰੇ ਅੰਕਲ ਕਹਿੰਦੇ ਨੇ ਤੈਨੂੰ ਵੀ ਉਹ ਉਹਨਾਂ ਦੀ ਬੇਟੀ ਦਾ ਨਾਂ ਵੀ ਸੁਖਦੀਪ ਹੈ। ਉਹ ਕਹਿੰਦੀ ਮੈਂ ਤੈਨੂੰ ਆਪਦੀ ਧੀ, ਤੈਨੂੰ ਫੋਨ ਕੀਤਾ ਹੋਊਗਾ ਪਹਿਲਾਂ ਉਹਨਾਂ ਨੇ, ਕਹਿੰਦੀ ਚਾਰ ਪੰਜ ਵਾਰੀ ਫੋਨ ਕੀਤਾ, ਫਿਰ ਕਮਲ ਨੇ ਤੁਹਾਡਾ ਨੰਬਰ ਦਿੱਤਾ। ਤੇ ਵਿੱਚ ਲੋਕਾਂ ਨੂੰ ਤਾਂ ਲਾ ਵੀ ਇਤਰਾਜ਼ ਹੁੰਦਾ ਕਿ ਕਮਲ ਕਮਲ ਕਰੀ ਜਾਂਦੇ। ਲੈ ਵੀਰੇ, ਕੋਈ ਗੱਲ ਦਾ ਨਾ ਉਹ ਹੁੰਦਾ ਵੀ ਜਿਵੇਂ ਮੈਂ ਹੁਣ ਕਮਲ ਕਹਿ ਕੇ ਗੱਲ ਸਟਾਰਟ ਕਰ ਲੈਂਦੀ ਆ ਵੀ ਨਹੀਂ ਗੱਲ ਹੁੰਦੀ, ਤੇ ਫਿਰ ਇਹ 'ਚ ਕਿਸੇ ਨੂੰ ਕੀ ਦਿੱਕਤ ਹੈ? ਆਪਾਂ ਕਿਸੇ ਨੂੰ ਕੋਈ ਮਾੜਾ ਤਾਂ ਨਹੀਂ ਬੋਲਦੇ।
ਕਿਸੇ ਨੂੰ ਇਹ ਗੱਲ ਤਾਂ ਨਹੀਂ ਕਰ ਰਹੇ ਹੈਗੇ ਵੀ ਵੀਰੇ, ਇਹ ਚੀਜ਼ ਆਪਾਂ ਕਹਿੰਦੇ ਆ ਵੀ ਜਿਹੜਾ ਹੁਣ ਗਰਮੀਆਂ ਦੀ ਸਾਂਭ ਸੰਭਾਲ ਹੈ, ਚਲੋ ਗੱਲਾਂ ਫਿਰ ਹੋ ਜਾਂਦੀਆਂ ਨੇ ਜਦੋਂ ਆਪਾਂ ਵੀਡੀਓ ਬਣਾਉਣੇ ਆ, ਤੇ ਇਹਨਾਂ ਦੀ ਗਰਮੀ ਦੇ ਵਿੱਚ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਚਲੋ ਸਰਦੀ 'ਚ ਤਾਂ, ਸਰਦੀ 'ਚ ਵੀ ਜ਼ਰੂਰੀ ਆ, ਪਰ ਉਦੋਂ ਉਦੋਂ ਸਰ ਜਾਂਦਾ ਵੀ ਆਪਾਂ ਸੁੱਕ ਵਗੈਰਾ ਸਿੱਟ ਦਿੰਦੇ ਆ। ਹੁਣ ਗਰਮੀ 'ਚ ਇਹਨਾਂ ਨੂੰ ਪਾਣੀ ਦੀ ਵੱਧ ਜ਼ਰੂਰਤ ਹੈ ਤੇ ਗਰਮੀ ਤੋਂ ਬਚਾ ਕੇ ਰੱਖਣ ਦੀ ਵੱਧ ਜ਼ਰੂਰਤ ਹੈ। ਹੁਣ ਜਦੋਂ ਹੁਣ ਨਵਾਤੀਆਂ ਮੈਂ, ਫਿਰ 10 ਕੁ ਵਜੇ ਫੇਰ ਨਵਾਉਂ। ਜਦੋਂ ਚੱਲ ਗੁਰਲੀਨ ਸੌ ਗਈ, 11 12 ਵਜੇ ਇਹਨਾਂ ਨੂੰ ਮੈਂ ਫੇਰ ਨਵਾ ਕੇ ਜਾਊਂ। ਚਲੋ ਫੇਰ ਵੀ ਉਦੋਂ ਨਾ ਮੌਸਮ ਥੋੜਾ ਜਿਹਾ ਠੰਡਾ ਹੋ ਜਾਂਦਾ, ਫਰਕ ਪੈ ਜਾਂਦਾ, ਕਿਉਂਕਿ ਹੁਣ ਸੂਰਜ ਦਾ ਤਾਪਮਾਨ ਜਿਹੜਾ ਦਿਨੇ ਹੁੰਦਾ ਵੀ ਦੇਖ ਲਓ ਕਿੰਨਾ ਸੀਗਾ, ਜਾਂ ਬਾਹਰ ਨਿਕਲਿਆ ਜਾਂਦਾ ਸੀ ਮੂੰਹ ਮੱਚਦੇ ਨੇ। ਫਿਰ ਇਹ ਵੀ ਬੇਜ਼ਬਾਨ ਨੇ, ਗਰਮੀ ਤਾਂ ਇਹਨਾਂ ਨੂੰ ਵੀ ਲੱਗਦੀ ਹੈ। ਵੱਧ ਤੋਂ ਵੱਧ ਸ਼ੱਕਰ, ਲੇਟੀ, ਜਿਵੇਂ ਹਰ ਇੱਕ ਵੀਰ ਪੁੱਛਦਾ ਹੁੰਦਾ, ਭੈਣੇ ਸਾਡੀ ਮੱਝ ਖਾ ਨਹੀਂ ਰਹੀ ਤੇ ਇਹਦੇ ਟਾਈਮ ਥੋੜਾ ਰਹਿ ਗਿਆ ਸੂਣ ਦਾ, ਇਹਨਾਂ ਨੂੰ ਕੀ ਪਾ ਸਕਦੇ ਆ? ਵੀਰੇ, ਲੇਟੀ 'ਚ ਜਿੰਨਾ ਦੁੱਧ ਹੈ ਨਾ, ਬਹੁਤ ਜ਼ਿਆਦਾ ਆਪਾਂ ਨੂੰ ਇਹ ਚੀਜ਼ਾਂ ਦਾ ਇਹ ਘਾਟਾ ਹੀ ਪੂਰਾ ਕਰਦੀ ਹੈ। ਤੇ ਸ਼ੱਕਰ ਵੀ ਵਿੱਚ ਕਹਿੰਦੇ ਨੇ ਸ਼ੱਕਰ, ਇੱਕ ਨੇ ਕਮੈਂਟ ਕੀਤਾ ਸ਼ੱਕਰ ਕੋਈ ਬਾਹਲੀ ਜ਼ਰੂਰੀ ਨਹੀਂ। ਜ਼ਰੂਰੀ ਕਿਉਂ ਨਹੀਂ ਹੈਗੀ ਵੀਰੇ? ਅਸੀਂ ਪਾਉਣੇ ਆ, ਅਸੀਂ ਦੱਸਤਾ, ਠੀਕ ਹੈ। ਜਿਹਦਾ ਮਨ ਕਰੂਗਾ ਅਗਲਾ ਪਾ ਕੇ ਰਿਜ਼ਲਟ ਦੇਖ ਲੂਗਾ, ਜਿਹਦਾ ਨਹੀਂ ਚਿੱਤ ਕਰਦਾ ਆਪਾਂ ਕਿਹੜਾ ਕਿਸੇ ਨੂੰ ਕਹਿਣਾ ਵੀ ਧੱਕੇ ਨਾਲ ਤੁਸੀਂ ਇਹੀ ਚੀਜ਼ ਕਰੋ। ਜਿੰਨੇ ਸਾਨੂੰ ਪਿਆਰ ਕਰਨ ਵਾਲੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਹ ਰਾਏ ਦਿੰਦੇ ਹੁੰਦੇ ਆ। ਤੇ ਬਾਕੀ ਤੁਹਾਨੂੰ ਮੈਂ ਅੱਜ ਮੇਰਾ ਵਿਸ਼ਾ ਇਹੀ ਸੀਗਾ ਵੀ ਆਪਦੇ ਪ੍ਰੋਡਕਟ ਬਣਾ ਕੇ ਤੁਸੀਂ ਮਾਰਕੀਟ ਦੇ ਵਿੱਚ ਸੇਲ ਕਰੋ। ਜਿਵੇਂ ਹੁਣ ਇੱਕ ਜਿਹੜਾ ਕਾਰੋਬਾਰ ਆਪਾਂ ਕਰਦੇ ਆ ਨਾ, ਉਹਦੀ ਕਦੇ ਸ਼ਰਮ ਨਾ ਕਰੋ। ਕੰਮ ਜਿਵੇਂ ਕੋਈ ਵੀ ਕਹਿੰਦੇ ਛੋਟਾ ਵੱਡਾ ਨਹੀਂ ਹੈਗਾ, ਤੇ ਚਾਹੇ ਕੋਈ ਛੋਟੇ ਲੈਵਲ ਤੋਂ ਕੰਮ ਸਟਾਰਟ ਕਰ ਲਓ, ਲੋਕਾਂ ਦੀ ਪਰਵਾਹ ਜਮੀ ਨਾ ਕਰੋ। ਇਹਨਾਂ ਨੇ ਤਾਂ ਬੋਲਣਾ ਹੀ ਹੈ। ਜੇ ਤੁਸੀਂ ਆਪਦਾ ਸਾਰਾ ਘਰ ਵੀ ਖਵਾ ਦੋਗੇ ਨਾ, ਇਹਨਾਂ ਨੇ ਫੇਰ ਵੀ ਬੋਲਣਾ ਹੈ। ਜੇ ਤੁਸੀਂ ਮੰਨ ਕੇ ਚੱਲੋ ਆਪਦਾ ਘਰ ਬੰਨਣ ਲੱਗ ਗਏ, ਇਹਨਾਂ ਨੇ ਫੇਰ ਵੀ ਬੋਲਣਾ ਹੈ। ਠੀਕ ਹੈ ਕਿ ਫਿਰ ਤਾਂ ਉਹ ਹੁਣ ਆਂਟੀ ਐਂ ਗੱਲ ਕਹਿਣ ਲੱਗ ਗਈ, ਕਹਿੰਦੀ ਹੁਣ ਕਹਿਣਗੇ ਵੀ ਜੇ ਅਸੀਂ ਵੀ ਇਹਨਾਂ ਨੇ ਕਿਹਦੇ ਖਾਤਰ ਕਮਾਉਣਾ। ਮੈਂ ਕਿਹਾ ਕਿਉਂ ਨਹੀਂ ਕਮਾਉਣਾ ਜੀ ਤੁਸੀਂ, ਤੁਹਾਡੀ ਧੀ ਹੈ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੈਸੇ ਦੀ ਲੋੜ ਕਿਹਨੂੰ ਨਹੀਂ ਹੈਗੀ? ਹਰ ਇੱਕ ਨੂੰ ਲੋੜ ਹੈ। ਪੈਸੇ ਤੋਂ ਬਿਨਾਂ ਜੇ ਤਾਂ ਆਪਾਂ ਬੱਸ 'ਚ ਵੀ ਚੜ੍ਹ ਜਾਂਦੇ, ਆਪਣੇ ਕੋਲੇ ਕਿਰਾਇਆ ਨਹੀਂ, ਕੰਡਕਟਰ ਵੀ ਨਹੀਂ ਆਪਾਂ ਨੂੰ ਲੈ ਕੇ ਜਾਊਗਾ। ਇਹ ਇੱਕ ਸੱਚਾਈ ਹੈ ਜ਼ਿੰਦਗੀ ਦੀ। ਜ਼ਿੰਦਗੀ ਜਿਉਣ ਵਾਸਤੇ ਪੈਸਾ ਜ਼ਰੂਰੀ ਆ, ਠੀਕ ਹੈ। ਵੀ ਇਹ ਚੀਜ਼ਾਂ ਨਾ ਬੋਲਿਆ ਕਰੋ ਤੇ ਜਿਹੜਾ ਕੋਈ ਆਪਦਾ ਕਾਰੋਬਾਰ ਕਰਕੇ ਨਵਾਂ ਕਾਰੋਬਾਰ ਅੱਗੇ ਆਉਣਾ ਚਾਹੁੰਦਾ, ਉਹਨੂੰ ਹੌਸਲਾ ਦਿਆ ਕਰੋ। ਸਾਡੇ ਬੱਚੇ ਫੇਰ ਹੀ ਅੱਗੇ ਆਉਣਗੇ ਕਾਰੋਬਾਰ, ਜੇ ਆਪਾਂ ਕਿਸੇ ਨੂੰ ਹੌਸਲਾ ਦੇਵਾਂਗੇ। ਜੇ ਹੁਣ ਜੇ ਮੈਥੋਂ ਕੋਈ ਸਲਾਹ ਲੈਂਦਾ, ਮੈਂ ਕਹੂੰ ਬਈ ਇਹਨਾਂ 'ਚ ਕੁਝ ਨਹੀਂ ਹੈਗਾ, ਵੀ ਇੱਕ ਬਸ ਉਹੀ ਹੈ ਵੀ ਮਿਹਨਤ ਹੈਗੀ, ਆਈ ਚਲਾਈ ਜੀ ਚੱਲਦੀ ਆ। ਨਹੀਂ, ਬਹੁਤ ਜ਼ਿਆਦੇ ਹੈ, ਸਾਰਾ ਕੁਝ ਹੀ ਹੈ। ਜੇ ਆਪਾਂ ਦਿਲੋਂ ਮਿਹਨਤ ਕਰਾਂਗੇ ਤਾਂ ਸਭ ਕੁਝ ਹੈ। ਆਪਦੇ ਪ੍ਰੋਡਕਟ ਬਣਾ ਕੇ ਆਪ ਸੇਲ ਕਰੋ ਮਾਰਕੀਟ ਦੇ ਵਿੱਚ, ਸ਼ਰਮ ਜਮਾ ਨਾ ਕਰੋ। ਆਪਦੇ ਕਿੱਤੇ ਦੀ ਕੋਈ ਸ਼ਰਮ ਨਹੀਂ ਹੈਗੀ। ਤੇ ਜੇ ਆਪਾਂ ਸ਼ਰਮ ਕਰਾਂਗੇ, ਫਿਰ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਅੱਗੇ ਨਹੀਂ ਵਧ ਸਕਦੇ। ਜੇ ਆਪਾਂ ਭੁੱਖੇ ਬੈਠੇ ਆ, ਆਪਾਂ ਨੂੰ ਕੋਈ ਖਾਣ ਨਹੀਂ ਦੇਣ ਆਉਂਦਾ, ਠੀਕ ਹੈ। ਜੇ ਆਪਾਂ ਆਪਦੀ ਕਿਰਤ ਕਰਾਂਗੇ, ਮਿਹਨਤ ਕਰਾਂਗੇ, ਤਾਂ ਆਪਦੀ ਚੰਗੀ ਰੋਟੀ ਖਾ ਲਾਂਗੇ ਆਪਾਂ, ਠੀਕ ਹੈ। ਚਲੋ ਜਦੋਂ ਆਪਣੇ ਕੋਲ ਦੋ ਕਦੇ ਪੈਸੇ ਹੋਣਗੇ, ਆਪਾਂ ਮਾੜੇ ਦੀ ਹੈਲਪ ਵੀ ਕਰ ਸਕਦੇ ਹਾਂ, ਆਪ ਤੋਂ ਮਾੜੇ ਦੀ, ਠੀਕ ਹੈ। ਵੀ ਆਪ ਤੋਂ ਨੀਵੇਂ ਕੰਨੀ ਦੇਖ ਕੇ ਟਾਈਮ ਲੰਘਦਾ ਹੁੰਦਾਗਾ। ਕਹਿੰਦੇ ਵੀ ਉੱਚਿਆਂ ਨੂੰ ਦੇਖ ਕੇ ਆਪਦੇ ਕੱਚੇ ਨਹੀਂ ਢਾਈਦੇ ਹੁੰਦੇ ਕਦੇ। ਇਹ ਸੋਚ ਕੇ ਅਸੀਂ ਚੱਲੇ ਸੀਗੇ, ਅੱਜ ਪ੍ਰਮਾਤਮਾ ਨੇ ਬਹੁਤ ਸੋਹਣੀ ਬਾਂਹ ਫੜੀ ਹੈ। ਵਾਹਿਗੁਰੂ ਮਹਾਰਾਜ ਨੇ ਜਿਨ੍ਹਾਂ ਨੇ ਗੱਲਾਂ ਕੀਤੀਆਂ ਸੀ ਤੇ ਉਹ ਵੀ ਅੱਜ ਸਲਾਹਾਂ ਲੈਂਦੇ ਨੇ ਤੇ ਮੈਨੂੰ ਖੁਸ਼ੀ ਹੁੰਦੀ ਹੈ ਇਹ ਚੀਜ਼ ਦੀ। ਪਰ ਆਪਾਂ ਹਉਮੈ 'ਚ ਕਦੇ ਗੱਲ ਨਹੀਂ ਕੀਤੀ, ਆਪਾਂ ਤਾਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਰੱਖ ਕੇ ਇਹ ਕਿੱਤਾ ਸਟਾਰਟ ਕੀਤਾ ਸੀਗਾ। ਤੇ ਜਿਵੇਂ ਆਪਣੇ ਬਾਬਾ ਜੀ ਨੇ ਸਿੱਧ ਭੋਈ, ਅਸੀਂ ਮੰਨ ਲਓ Dhaliwal ਆ ਤੇ ਅਸੀਂ ਉਹਨਾਂ ਕੋਲ ਹੀ ਹਰ ਇੱਕ ਅਰਦਾਸ ਬੇਨਤੀ ਉੱਥੇ ਹੀ ਕਰਕੇ ਆਉਣੇ ਨੇ, ਉਹੀ ਜਾਣੀ ਜਾਣਦੇ ਹਨਾ ਵਾਹਿਗੁਰੂ। ਜੇ ਨੀਵੇਂ ਹੋ ਕੇ ਵਾਹਿਗੁਰੂ ਮੂਹਰੇ ਕੋਈ ਅਰਦਾਸ ਕਰਾਂਗੇ, ਉਹ ਜ਼ਰੂਰ ਸੁਣਦਾ ਇੱਕ ਦਿਨ। ਜੇ ਆਪਾਂ ਮਨ ਉਹ ਕਰ ਲਿਆ ਵੀ ਇਹਨਾਂ 'ਚ ਕੋਈ ਬਚਤ ਨਹੀਂ, ਤੇ ਫਿਰ ਅੱਜ ਜੇ ਆਪਾਂ ਚੀਜ਼ ਲਈ, ਕੱਲ੍ਹ ਨੂੰ ਤਾਂ ਆਪਾਂ ਨੂੰ ਮੁਨਾਫਾ ਦੇਣ ਨਹੀਂ ਲੱਗੀ ਹੈਗੀ। ਹੌਲੀ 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 ਮਿਹਨਤ ਕਰਾਂਗੇ, ਮਿਹਨਤ ਨੂੰ ਫਲ ਜ਼ਰੂਰ ਲੱਗਦਾ ਹੈ। ਜੇ ਆਪਾਂ ਕੋਈ ਮੰਨ ਕੇ ਚੱਲੋ ਦਰਖਤ ਲਾਵਾਂਗੇ ਅੱਜ, ਹੌਲੀ ਹੌਲੀ ਐਡਾ ਹੁੰਦਾ, ਫੇਰ ਹੀ ਛਾਂ ਦੇਣ ਲੱਗੂਗਾ, ਫੇਰ ਹੀ ਉਹਦੀ ਦਰਖਤ ਦੀ ਛਾਵੇਂ ਆਪਾਂ ਬੈਠਾਂਗੇ। ਪਰ ਵੀ ਇਹ ਸੋਚ ਕੇ ਚੱਲਿਆ ਕਰੋ ਵੀ ਆਪਾਂ ਜੀ ਛੋਟੇ ਲੈਵਲ ਤੋਂ ਕੰਮ ਸਟਾਰਟ ਕੀਤਾ। ਹੁਣ ਜਿਵੇਂ ਮੇਰੀ ਸੋਚ ਆ, ਮੈਂ ਕੱਟੀਆਂ ਵੀ ਹੋਰ ਲਊਂਗੀ ਹੁਣ, ਜਿਵੇਂ ਆਪਾਂ ਫਾਰਮ ਬਣਾ ਰਹੇ ਆ, ਕੱਟੀਆਂ ਦੇ ਵਿੱਚ ਵੀ ਬਹੁਤ ਮੁਨਾਫਾ। ਜਿਵੇਂ ਆਪਾਂ ਉਹ ਦੇਖ ਕੇ ਆਏ ਸੀਗੇ ਕਮਲ, ਉੱਥੇ ਵੀ ਵੀਰ ਨੇ ਦੇਖ ਲਾ ਕੱਟੀਆਂ ਲੈਤੀਆਂ ਸੀਗੀਆਂ, ਅੱਜ ਉਹ 2 ਕੁ ਮਹੀਨਿਆਂ 'ਚ 1.5-1.5 ਲੱਖ ਦੀਆਂ ਤਿਆਰ ਨੇ। ਬਹੁਤ ਮਿਹਨਤ ਹੈਗੀ, ਮਿਹਨਤ ਨਾਲ ਹੀ ਸਾਰਾ ਕੁਝ ਆ। ਜੇ ਮਿਹਨਤ ਨਾਲ ਕਮਾਈ ਕਰਾਂਗੇ। ਬਸ ਮੇਨ ਮਕਸਦ ਮੇਰੇ ਇਹੀ ਆ ਵੀ ਕੋਈ ਵੀ ਆਪਦੇ ਕਿੱਤੇ ਦੇ ਵਿੱਚ ਸ਼ਰਮ ਨਾ ਕਰੋ, ਅੱਗੇ ਆਓ, ਸਾਡੀਆਂ ਭੈਣਾਂ ਅੱਗੇ ਆਓ, ਸਾਡੇ ਵੀਰ, ਸਾਡੇ ਬੱਚੇ ਜਿੰਨੇ ਵੀ, ਤੇ ਉਹੀ ਕਿੱਤੇ ਨੂੰ ਅੱਗੇ ਲੈ ਕੇ ਆਓ, ਫੇਰ ਹੀ ਆਪਾਂ ਅਸਲੀ ਚੀਜ਼ਾਂ ਖਾ ਸਕਦੇ ਹਾਂ, ਆਪਦੇ ਅਸਲੀ ਪ੍ਰੋਡਕਟ। ਇੱਕ ਨਾ ਇੱਕ ਦਿਨ ਆਪਣੀ ਜ਼ਰੂਰ ਸੁਣੀ ਜਾਊਗੀ, ਜੇ ਆਪਾਂ ਸਾਰੇ ਏਕਾ ਕਰਾਂਗੇ ਤਾਂ। ਤੇ ਜੇ ਹੁਣ ਆਪਾਂ ਇਹੀ ਕਹਿਣ ਲੱਗੇ ਵੀ ਉਹ ਇਹ ਚੀਜ਼ ਦਿੰਦਾ, ਆਪਾਂ ਉਦੋਂ ਘੱਟ ਰੇਟ ਤੇ ਸਿੱਟੋ, ਸਿੱਟੋ ਨਾ ਵੀਰੇ ਆਪਦੀਆਂ ਚੀਜ਼ਾਂ। ਮਿਹਨਤ ਮੈਨੂੰ ਪਤਾ, ਮਿਹਨਤ ਉਨੀ ਵੀ ਤੁਸੀਂ ਕਰਦੇ ਹੋ, ਠੀਕ ਆ, ਵੀ ਆਪਦੀ ਸਹੀ ਰੇਟ ਤੇ, ਜਾਇਜ਼ ਰੇਟ ਤੇ ਚੀਜ਼ਾਂ ਸੇਲ ਕਰੋ। ਤੇ ਇਹ ਕੋਈ ਜ਼ਿਆਦਾ ਮਹਿੰਗੀਆਂ ਨਹੀਂ, ਖਰਚਾ ਬਹੁਤ ਆਉਂਦਾ, ਮਿਹਨਤ ਬਹੁਤ ਜ਼ਿਆਦਾ ਆਉਂਦੀ ਆ। ਇਹ ਨਾ ਸੋਚਿਆ ਕਰੋ ਵੀ ਜੇ ਉਹਨੇ ਕਰਤੀ ਆਪਾਂ ਉਦੋਂ ਘੱਟ ਰੇਟ ਤੇ ਚੀਜ਼ ਆਪਾਂ ਸੇਲ ਕਰੋ, ਵੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ ਇੱਕ ਦੂਜੇ ਨੂੰ ਵੀ ਅਸੀਂ ਵੀ ਅੱਗੇ ਆਉਣਾ। ਬਈ ਨਿੰਦ ਕੇ ਕਿਸੇ ਨੂੰ ਅੱਗੇ ਨਾ ਆਓ, ਕਿਸੇ ਨੂੰ ਥੱਲੇ ਨੀਵਾਂ ਦਿਖਾ ਕੇ ਸਿੱਟ ਕੇ ਥੱਲੇ ਅੱਗੇ ਨਾ ਆਓ। ਇਹ ਕੋਈ ਬਾਹਲੀ ਇਹ ਉਹ ਨਹੀਂ ਹੁੰਦਾ। ਜੇ ਹੁਣ ਮੈਂ ਕਿਸੇ ਨੂੰ ਨਿੰਦ ਕੇ ਅੱਗੇ ਆਉਂਗੀ, ਫਿਰ ਉਹ ਇੱਕ ਨਾ ਇੱਕ ਦਿਨ ਅਗਲਾ ਉਂਗਲੀ ਤਾਂ ਫਿਰ ਮੇਰੇ ਕੰਨੀ ਵੀ ਕਰੂਗਾ। ਆਪਾਂ ਬਈ ਨਾ ਕਿਸੇ ਨੂੰ ਨਿੰਦਿਆ। ਸਾਰੇ ਮੇਰੇ ਤੋਂ ਜਿਹੜੇ ਭਰਾ ਕੋਈ ਐਵੇਂ ਬੋਲ ਜਾਂਦਾ ਵੀ ਤੁਸੀਂ ਇਹ ਚੀਜ਼ ਇੰਨਾ ਮਹਿੰਗਾ ਜਾਂ ਸੋਨੂੰ ਬਾਹਲਾ ਪਤਾ, ਵੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵੀਰੇ, ਜਿੰਨੀ ਕੁ ਤੁਹਾਡੀ ਸੋਚ ਹੈ, ਤੁਸੀਂ ਉਹੋ ਜਿਹਾ ਕਮੈਂਟ ਕਰ ਜਾਂਦੇ ਹੋ। ਠੀਕ ਹੈ, ਉੱਥੋਂ ਪਤਾ ਲੱਗ ਜਾਂਦਾ ਵੀ ਸੋਚ ਤੁਹਾਡੀ ਕਿੱਥੇ ਕੁ ਤੱਕ ਹੈ। ਪਰ ਮੇਰੀਆਂ ਮਾਵਾਂ ਤੇ ਮੇਰੇ ਭਰਾ, ਮੇਰੀਆਂ ਭੈਣਾਂ, ਮੈਨੂੰ ਇੰਨਾ ਪਿਆਰ ਮਿਲ ਰਿਹਾ ਬਹੁਤ ਜ਼ਿਆਦਾ। ਤੇ ਕਮਲ ਥੱਕ ਜਾਂਦਾ ਵੀ ਫੋਨ ਸਵੇਰੇ ਤੋਂ ਚੱਕਦਾ, ਇਹ ਬੰਦ ਵੀ ਕਰ ਦਿੰਦਾ ਫੋਨ, ਵੀ ਇੰਨਾ ਕੁ ਪਿਆਰ ਮਿਲ ਰਿਹਾ। ਤੁਹਾਡੀਆਂ ਦੁਆਵਾਂ ਸਦਕੇ ਅਸੀਂ ਇੱਥੇ ਆਏ ਹਾਂ। ਮੈਨੂੰ ਤਾਂ ਹੁਣ ਕੋਈ ਨਹੀਂ ਹੈਗਾ ਆਪਦੇ ਕਿੱਤੇ ਦੇ ਲਈ। ਅਸੀਂ ਤਾਂ ਹਰ ਇੱਕ ਪ੍ਰੋਡਕਟ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਸਰਦੀ ਆਊਗੀ, ਸਾਰੀ ਚੀਜ਼ ਬਣਾ ਕੇ ਆਪਦੀ ਸੇਲ ਕਰਾਂਗੇ, ਪਰ ਅਸੀਂ ਕੁਆਲਿਟੀ ਲੈ ਕੇ ਆਵਾਂਗੇ। ਮੇਨ ਚੀਜ਼ ਆ ਵੀਰੇ ਕੁਆਲਿਟੀ, ਠੀਕ ਹੈ। ਜੇ ਹੁਣ ਕੱਲ੍ਹ ਨੂੰ ਮੰਨ ਕੇ ਚੱਲੋ ਮੈਂ ਹੀ ਆ, ਆਪਾਂ ਇਹ ਚੀਜ਼ ਦਾ ਲਾਲਚ ਕਰ ਲਾਂਗੇ, ਜਿਵੇਂ ਹੁਣ ਲੱਸੀ ਇੰਨੀ ਸੇਲ ਹੋਣ ਲੱਗੀ, ਘੱਟੋ ਘੱਟ 50 ਜਾਣੇ ਸਾਡੇ ਘਰੋਂ ਵਿਚਾਰੇ ਮੁੜ ਜਾਂਦੇ ਨੇ। ਮੇਰੇ ਮਨ ਨੂੰ ਇਹ ਫੀਲ ਹੁੰਦਾ, ਕਿਉਂਕਿ ਹੁਣ ਜਿਹੜੀ ਮਧਾਣੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਰੀ ਚੀਜ਼ ਮੈਂ ਤਿਆਰ ਕਰ ਲੂੰਗੀ ਕਿ ਐਟ ਏ ਟਾਈਮ ਆਪਾਂ ਨਹੀਂ ਕਰ ਸਕਦੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਚਾਹੁੰਦੀ ਵੀ ਮੇਰੇ ਘਰੋਂ ਕੋਈ ਖਾਲੀ ਮੁੜ ਕੇ ਨਾ ਜਾਵੇ। ਜਿਹੜੀ ਚੀਜ਼ ਵੀ ਜਿੰਨੀ ਅਸੀਂ ਜੋਗੇ ਹੈਗੇ ਆ, ਅਸੀਂ ਦਈਏ। ਤੇ ਪਰ ਹੁਣ ਲੱਸੀ ਪੱਖੋਂ ਵੀ ਬਹੁਤ ਵੀਰ ਸਾਨੂੰ ਇੰਨਾ ਪਿਆਰ ਮਿਲ ਰਿਹਾ, ਕਹਿੰਦੇ ਭੈਣੇ ਇਹੋ ਜਿਹੀ ਲੱਸੀ ਕਿਤੋਂ ਮਿਲ ਨਹੀਂ ਰਹੀ। ਮੈਂ ਮਿਹਨਤ ਕਰਦੀ ਆ, ਮੈਨੂੰ ਕੀ ਆ ਵੀ ਅਸੀਂ ਕੁਆਲਿਟੀ ਦਈਏ।
ਸਾਨੂੰ ਅਗਲਾ ਇਹ ਕਹੇ ਵੀ ਹਾਂ, ਉੱਥੋਂ ਇਹ ਚੀਜ਼ ਵੀ ਵਧੀਆ ਮਿਲ ਰਹੀ ਹੈ। ਘਿਓ ਅਗਲਾ ਲੱਸੀ ਦੇ ਨਾਲ ਨਾਲੇ ਫਿਰ ਘਿਓ ਵੀ ਪੁੱਛਦਾ, ਘਿਓ ਵੀ ਇੰਨੇ ਵੀਰ ਸਾਡੇ ਘਰੋਂ ਲੈ ਕੇ ਜਾ ਰਹੇ ਨੇ, ਠੀਕ ਹੈ। ਸਾਨੂੰ ਇਹ ਚੀਜ਼ ਦੀਆਂ ਮਿੰਨਤਾਂ ਵੀ ਨਹੀਂ ਕਰਨੀਆਂ ਪੈ ਰਹੀਆਂ। ਜਿਹੜੇ ਕਹਿੰਦੇ ਨੇ ਰੇਟ ਵੱਧਾ ਘੱਟ ਆਏ ਆ ਵੀਰੇ, ਫਿਰ ਉਹ ਕਿਵੇਂ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਪਤਾ ਹੈਗਾ। ਉਹ ਕਹਿੰਦੇ ਭੈਣੇ ਇਹੋ ਜਿਹੀ ਚੀਜ਼ ਨਹੀਂ ਮਿਲਦੀ ਹੈਗੀ, ਠੀਕ ਹੈ। ਚਾਹੇ ਲੱਖ ਡੈਰੀਆਂ ਤੋਂ ਚੀਜ਼ ਲੈ ਲਈਏ, ਚਾਹੇ ਕਿਤੋਂ ਵੀ ਲੈ ਲਈਏ, ਵੀ ਉਹ ਚੀਜ਼ 'ਚ ਮਿਲਾਵਟ ਆ, ਅਸੀਂ ਮਿਲਾਵਟ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ। ਉਹ ਜਦੋਂ ਅੱਜ ਮਿਲਾਵਟ ਖਾਵਾਂਗੇ, ਜ਼ਹਿਰਾਂ ਖਾਵਾਂਗੇ, ਤਾਂ ਸਾਡੇ ਬੱਚਿਆਂ ਦੇ ਲੀਵਰ ਤੇ, ਮੰਨ ਲਓ ਉਹਨਾਂ ਦੇ ਬੱਚਿਆਂ ਦੇ ਲੀਵਰਾਂ ਨੂੰ ਨੁਕਸਾਨ ਹੋਊਗਾ। ਡਾਕਟਰਾਂ ਰਾਹੀਂ ਮੂੰਹ ਹੀ ਪੈਸਾ ਲਾਵਾਂਗੇ, ਉਹਦੇ ਨਾਲੋਂ ਚੰਗਾ ਤਾਂ ਫਿਰ ਚੀਜ਼ ਵਧੀਆ ਖਾ ਲਓ, ਹਨਾ। ਇਹ ਚੀਜ਼ਾਂ ਨੇ ਵੀ। ਧੰਨਵਾਦ ਵੀਰੇ ਸਾਰਿਆਂ ਦਾ, ਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਟੱਲੀ ਜੀ ਜ਼ਰੂਰ ਦੱਬ ਦਿਓ। ਮੇਰੀਆਂ ਮਾਵਾਂ ਨੂੰ ਵੀ ਮੇਰੇ ਵੱਲੋਂ ਬਹੁਤ ਪਿਆਰ ਆ, ਮੇਰੇ ਭਰਾਵਾਂ ਨੂੰ ਵੀ, ਜਿੰਨੇ ਸਾਨੂੰ ਇੰਨਾ ਹੌਸਲਾ ਦਿੰਦੇ ਨੇ, ਇੰਨਾ ਪਿਆਰ ਦਿੰਦੇ ਨੇ, ਡਾਇਰੈਕਟ ਮੈਸੇਜ ਕਰਕੇ, ਫੋਨ ਵੀ ਬਹੁਤ ਕਰਦੇ ਨੇ। ਪਰ ਉਹ ਨੈਗੇਟਿਵ ਸੋਚ ਵਾਲਿਆਂ ਦਾ ਤਾਂ ਹੁਣ ਮੈਂ ਖਿਆਲ ਕੱਢਤਾ। ਸਾਰੇ ਮੈਨੂੰ ਇਹੀ ਸਲਾਹ ਦਿੰਦੇ ਨੇ ਵੀ ਭੈਣੇ ਤੁਸੀਂ ਉਹਨਾਂ ਵੱਲ ਦਾ ਧਿਆਨ ਹੀ ਨਾ ਦਿਓ, ਐਂ ਸੋਚ ਲਓ ਵੀ ਮੈਂ ਇਗਨੋਰ ਕਰ ਦਿਓ ਬਸ ਉਹ ਚੀਜ਼ ਨੂੰ। ਧੰਨਵਾਦ ਵੀਰੇ ਸਾਰਿਆਂ ਦਾ।